ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੋਤ ਵਲੌਗ ਐਂਡ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਫੇਰ ਤੋਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਸੋਹਣੇ ਸੋਹਣੇ ਸੂਟ, ਸੋਹਣੇ ਸੋਹਣੇ ਕਲਰ ਨੇ, ਸੋਹਣੇ ਸੋਹਣੇ ਡਿਜ਼ਾਈਨ ਨੇਗੇ ਤੇ ਰੇਟ ਵੀ ਬਹੁਤ ਘੱਟ ਹੈਗਾ। ਬਹੁਤ ਹੀ ਘੱਟ ਪ੍ਰਾਈਸ ਤੇ ਆਪਾਂ ਤੁਹਾਡੇ ਵਾਸਤੇ ਬ੍ਰਾਂਡਡ ਸੂਟ ਲੈ ਕੇ ਆਏ ਆਂਗੇ। ਇਹਨਾਂ ਤੇ ਨਾ ਹੀ ਕੋਈ ਬੁਰ ਵਗੈਰਾ ਆਊਗਾ ਜੀ। ਕਲਰ ਡਿਜ਼ਾਈਨ ਬਹੁਤ ਸੋਹਣੇ ਨੇਗੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਜੀ, WhatsApp ਦੇ ਦਿੱਤੇ ਨੰਬਰ ਦੇ ਉੱਪਰ ਤੁਸੀਂ ਆਪਣਾ ਸੂਟ ਬੁੱਕ ਕਰ ਸਕਦੇ ਹੋ ਤੇ ਆਪਣੇ ਘਰ ਤੱਕ ਮੰਗਵਾ ਸਕਦੇ ਹੋਗੇ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਜੀ ਇਹ, ਅਲੱਗ ਤੋਂ ਹੀ ਹੁਣ, ਪਹਿਲਾਂ ਇਦਾਂ ਦੇ ਨਹੀਂ ਆਏ। ਬਹੁਤ ਸੋਹਣੇ ਸੋਹਣੇ, ਮੈਨੂੰ ਤਾਂ ਬਹੁਤ ਸੋਹਣੇ ਲੱਗੇ ਪ੍ਰਿੰਟ। ਮੈਨੂੰ ਉਮੀਦ ਆ ਤੁਹਾਨੂੰ ਵੀ ਜ਼ਰੂਰ ਪਸੰਦ ਆਉਣਗੇ। ਹੁਣ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਫਟਾਫਟ ਸਕਰੀਨਸ਼ਾਟ ਲੈ ਕੇ WhatsApp ਦੇ ਦਿੱਤੇ ਨੰਬਰ ਤੇ ਤੁਸੀਂ ਆਪਣਾ ਸੂਟ ਬੁੱਕ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਆਨਲਾਈਨ ਹੀ ਪੇਮੈਂਟ ਕਰਨੀ ਪਊਗੀ ਤੇ ਸੂਟ ਤੁਸੀਂ ਆਨਲਾਈਨ ਹੀ ਮੰਗਵਾ ਸਕਦੇ ਹੋਗੇ। ਕੋਈ ਬੁਰ ਵਗੈਰਾ ਨਹੀਂ ਆਉਂਦਾ ਹੈਗਾ, ਜਿਸ ਤਰ੍ਹਾਂ ਮਰਜ਼ੀ ਆਪਾਂ ਇਹਨਾਂ ਨੂੰ ਬਣਾ ਸਕਦੇ ਹਾਂ। ਸਾਰਿਆਂ ਤੋਂ ਪਹਿਲਾ ਸੂਟ ਹੈਗਾ ਜੀ, ਆਲ ਓਵਰ ਸੂਟ ਰਹਿਣਗੇ ਇਹ। ਜਿਹੜੇ ਵੀ ਸੂਟ ਆਪਾਂ ਤੁਹਾਨੂੰ ਦਿਖਾਉਣੇ ਆਂਗੇ, ਇਹ ਆਲ ਓਵਰ ਰਹਿਣਗੇ। ਜਿਹੜੇ ਮੈਚਿੰਗ ਹੋਣਗੇ, ਉਹ ਆਪਾਂ ਤੁਹਾਨੂੰ ਦੱਸੀ ਜਾਵਾਂਗੇ ਵੀ ਮੈਚਿੰਗ ਨੇ। ਇਹ ਵਾਲਾ ਸੂਟ ਹੈਗਾ ਜੀ ਆਲ ਓਵਰ, ਪਿਓਰ ਕਾਟਨ ਦਾ ਸੂਟ ਹੈਗਾ, ਬ੍ਰਾਂਡਡ ਸੂਟ ਹੈਗਾ। ਦੇਖੋ, ਮੋਹਰ ਲੱਗੀ ਹੋਈ ਹੈ ਇਹਦੇ ਤੇ, ਪਿਓਰ ਕਾਟਨ ਦਾ ਹੈਗਾ। ਦੇਖੋ ਜੀ, ਉੱਪਰ ਲਿਖਿਆ ਹੋਇਆ ਪਿਓਰ ਕਾਟਨ। ਠੀਕ ਹੈ ਜੀ, ਪਿਓਰ ਕਾਟਨ ਦਾ ਸੂਟ ਆ। ਦੇਖੋ ਡਿਜ਼ਾਈਨਿੰਗ ਦੇਖੋ ਤੁਸੀਂ, ਦੇਖੋ ਜੀ, ਇਹ ਬਲੈਕ, ਪਿਓਰ ਬਲੈਕ ਵੀ ਨਹੀਂ ਹੈਗਾ, ਨਾ ਹੀ ਗ੍ਰੇ ਹੈਗਾ। ਜਿਸ ਤਰ੍ਹਾਂ ਵੀਡੀਓ ਵਿੱਚ ਕਲਰ ਆ ਰਿਹਾ ਜੀ, ਬਿਲਕੁਲ ਪਰਫੈਕਟ ਆ ਰਿਹਾ ਹੈਗਾ। ਆਲ ਓਵਰ ਇਹ ਸੂਟ ਹੈਗਾ। ਤੁਸੀਂ ਦੁਪੱਟਾ ਨਾਲ ਸਾਥੋਂ ਮੈਚਿੰਗ ਕਰਵਾਉਣਾ, ਸਾਥੋਂ ਵੀ ਕਰਵਾ ਸਕਦੇ ਹੋ ਤੇ ਖੁਦ ਤੁਸੀਂ ਦੁਪੱਟਾ ਲੈਣਾ ਜਾਂ ਤੁਹਾਡੇ ਕੋਲ ਕੋਈ ਘਰ ਤੋਂ ਹੈਗਾ ਗਾ ਦੁਪੱਟਾ, ਤਾਂ ਤੁਸੀਂ ਉਹ ਵੀ ਨਾਲ ਲੈ ਸਕਦੇ ਹੋ। ਦੇਖੋ ਜੀ, ਪਿਓਰ ਕੈਮਰਿਕ ਦਾ ਸੂਟ ਆ, ਆਲ ਓਵਰ ਪੂਰਾ ਪੰਜ ਮੀਟਰ ਸੂਟ ਰਹੂਗਾ। ਰੰਗ ਡਿਜ਼ਾਈਨ ਤੁਸੀਂ ਦੇਖੋ, ਗਰਮੀਆਂ ਵਿੱਚ ਪਾਉਣ ਵਾਲੇ ਬਹੁਤ ਹੀ ਲਾਈਟ ਲਾਈਟ ਜਿਹੇ, ਬਹੁਤ ਹੀ ਪਿਆਰੇ ਪਿਆਰੇ ਜਿਹੇ ਕਲਰ ਨੇਗੇ। ਫਟਾਫਟ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਸੂਟ ਬੁੱਕ ਕਰ ਸਕਦੇ ਹੋਗੇ। ਦੇਖੋ ਜੀ, ਕਿਸੇ ਵੀ ਬੁਟੀਕ ਤੇ ਇੰਨੇ ਘੱਟ ਰੇਟ ਤੇ ਤੁਹਾਨੂੰ ਸੂਟ ਨਹੀਂ ਮਿਲਣਗੇ। ਸਿਰਫ ਇਹਦਾ ਪ੍ਰਾਈਸ ਰਹੂਗਾ ਜੀ ਨੌ ਸੌ, ਨੌ ਸੌ ਰੁਪਏ ਵਿੱਚ ਇਹ ਸੂਟ ਤੁਹਾਨੂੰ ਮਿਲ ਜੂਗਾ। ਦੂਸਰਾ ਕਲਰ ਦਿਖਾਉਂਦੇ ਆਪਾਂ ਤੁਹਾਨੂੰ, ਬਹੁਤ ਹੀ ਪਿਆਰਾ ਕਲਰ ਹੈਗਾ। ਦੇਖੋ, ਬਿਲਕੁਲ ਸਹੀ ਕਲਰ ਆ ਰਹੇ ਨੇ। ਇਹ ਵਾਲਾ ਵੀ ਪੂਰਾ ਆਲ ਓਵਰ ਸੂਟ ਮਿਲੂਗਾ। ਪ੍ਰਿੰਟਿੰਗ ਦੇਖੋ ਤੁਸੀਂ ਕਿੰਨੀ ਸੋਹਣੀ ਹੈਗੀ, ਕਿੰਨੇ ਸੋਹਣੇ ਕਲਰ ਨੇਗੇ। ਦੇਖੋ, ਸਰਦਾਰੀ ਸੂਟ ਨੇਗੇ ਗਰਮੀਆਂ ਵਿੱਚ ਪਾਉਣ ਵਾਲੇ, ਇਹ ਨਹੀਂ ਹੈਗਾ ਕੋਈ ਭੜਕੀਲੇ ਜਿਹੇ ਨੇਗੇ। ਇਹਨੂੰ ਹਰ ਇੱਕ ਹਰ ਇੱਕ ਏਜ ਦੀ ਭੈਣ ਪਾ ਸਕਦੀ ਹੈਗੀ। ਵਿਦਆਊਟ ਦੁਪੱਟਾ ਨੇ ਜੀ ਇਹ, ਨੌ ਸੌ ਰੁਪਏ ਦਾ ਪ੍ਰਾਈਸ ਰਹੂਗਾ। ਆਲ ਓਵਰ ਸੂਟ ਆ, ਫਟਾਫਟ ਆਪਣੇ ਸੂਟ ਬੁੱਕ ਕਰ ਲਓ। ਨੌ ਸੌ ਰੁਪਏ ਦਾ ਸੂਟ ਤੁਹਾਨੂੰ ਮਿਲ ਜੂਗਾ। ਪਿਓਰ ਕਾਟਨ ਦੇ ਸੂਟ ਨੇ ਜੀ ਇਹ।
ਦੂਸਰਾ ਕਲਰ ਆ ਗਿਆ ਜੀ ਇਹਦੇ ਵਿੱਚ, ਥੋੜਾ ਜਿਹਾ ਛੋਟੀ ਪ੍ਰਿੰਟਿੰਗ, ਛੋਟਾ ਆਪਣਾ ਪ੍ਰਿੰਟ ਆਗਾ, ਉਹਦੇ ਥੋੜੀ ਜਿਹੀ ਵੱਡੀ ਪ੍ਰਿੰਟਿੰਗ ਹੋਈ ਹੋਈ ਹੈ, ਇਹ ਛੋਟੇ ਪ੍ਰਿੰਟ ਨੇ। ਦੇਖੋ ਜੀ, ਗ੍ਰੀਨ ਜਿਹਾ ਕਲਰ ਆ, ਪ੍ਰਿੰਟ ਦੇਖੋ ਤੁਸੀਂ ਕਿੰਨਾ ਸੋਹਣਾ ਗਾ, ਕਿੰਨਾ ਕਲਰ ਫਬ ਰਿਹਾ ਹੈਗਾ। ਇਹ ਵੀ ਪਿਓਰ ਕਾਟਨ ਦਾ, ਇਹ ਵੀ ਪੂਰਾ ਆਲ ਓਵਰ ਸੂਟ ਹੈਗਾ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋਗੇ। ਵਿਦਆਊਟ ਦੁਪੱਟਾ ਨੇ ਜੀ, ਦੁਪੱਟੇ ਤੁਸੀਂ ਸਾਥੋਂ ਮੈਚ ਕਰਵਾਉਣੇ ਆ ਤਾਂ ਤੁਸੀਂ ਉਹ ਕਰਵਾ ਸਕਦੇ ਹੋਗੇ। ਪਿਓਰ ਦਾ ਲਗਵਾਉਣਾ, ਸੈਮੀ ਦਾ ਲਗਵਾਉਣਾ, ਜਿਸ ਤਰ੍ਹਾਂ ਦਾ ਵੀ ਤੁਸੀਂ ਦੁਪੱਟਾ ਲਾਉਣਾ, ਉਹਦਾ ਪ੍ਰਾਈਸ ਅਲੱਗ ਤੋਂ ਲੱਗੂਗਾ ਜੀ। ਤੇ ਵਿਦਆਊਟ ਦੁਪੱਟਾ ਨੌ ਸੌ ਰੁਪਏ ਪ੍ਰਾਈਸ ਹੈਗਾ, ਸ਼ਿਪਿੰਗ ਚਾਰਜ ਵਿੱਚ ਹੀ ਐਡ ਹੋਣਗੇ, ਕੋਈ ਵੀ ਸ਼ਿਪਿੰਗ ਚਾਰਜ ਤੁਸੀਂ ਅਲੱਗ ਤੋਂ ਨਹੀਂ ਦੇਣਾ। ਨੌ ਸੌ ਰੁਪਏ ਇਹਦਾ ਪ੍ਰਾਈਸ ਹੈਗਾ। ਇਹ ਹਲਕੇ ਨੇ ਜੀ, ਹਲਕੇ ਜਿਹੇ ਨਹੀਂ ਹੈਗੇਗੇ ਜਿਹੜੇ ਉੱਦਾਂ ਬਾਜ਼ਾਰ ਚੋਂ ਮਿਲ ਜਾਂਦੇ ਨੇ, ਉਹ ਉਹ ਚੀਜ਼ ਨਹੀਂ ਹੈਗੀਗੀ। ਵਿਦ ਕੰਪਨੀ ਦੀ ਮੋਹਰ ਲੱਗੀ ਹੋਊਗੀ ਜੀ, ਪਿਓਰ ਕਾਟਨ ਦੇ ਸੂਟ ਨੇ। ਨੌ ਸੌ ਰੁਪਏ ਵਿੱਚ ਸੂਟ ਇਹ ਤੁਹਾਨੂੰ ਮਿਲ ਜੂ। ਇਹਦੇ ਵਿੱਚ ਕਲਰ ਤੁਹਾਨੂੰ ਦਿਖਾ ਦਿੰਨੇ ਆਪਾਂ। ਦੇਖੋ ਜੀ, ਇੱਕ ਇਹ ਨੇਵੀ ਕਲਰ ਆ ਗਿਆ, ਸੇਮ ਉਹਦੇ ਨਾਲ ਦੇ ਆਪਾਂ ਸੂਟ ਤੁਹਾਨੂੰ ਖੋਲ ਕੇ ਦਿਖਾ ਦਿੱਤਾ। ਪੂਰਾ ਆਲ ਓਵਰ ਆ, ਨੇਵੀ ਜਿਹਾ ਕਲਰ ਆ, ਦੇਖੋ ਨੇਵੀ ਗ੍ਰੇ ਜਿਹਾ, ਪ੍ਰਿੰਟਿੰਗ ਬਹੁਤ ਸੋਹਣੀ ਹੈ। ਇਹ ਵੀ ਸੂਟ ਨੌ ਸੌ ਰੁਪਏ ਦਾ ਰਹੂਗਾ। ਇੱਕ ਇਹਦੇ ਵਿੱਚ ਤੁਹਾਨੂੰ ਕਾਫੀ ਕਲਰ ਮਿਲ ਜੂਗਾ ਜੀ, ਉਹ ਵੀ ਸੂਟਾਂ 'ਚ ਆਪਾਂ ਨੂੰ ਤੇ ਇੱਧਰ ਉੱਧਰ ਹੋ ਗਿਆ, ਕਾਫੀ ਕਲਰ ਮਿਲ ਜੂਗੀ ਇਹਦੇ ਵਿੱਚ। ਠੀਕ ਹੈ ਜੀ, ਤੇ ਉਧਰੋਂ ਹੋਰ ਲੈ ਲਓ, ਹੋਰ ਲੈ ਲਓ। ਇੱਕ ਆਪਣੇ ਕੋਲੇ ਹੈਗਾ ਜੀ, ਇਹ ਵਾਲੇ ਮੈਚਿੰਗ ਨੇਗੇ। ਇਹ ਹੈਗੀ ਆ ਜੀ ਸ਼ਰਟ, ਇਹ ਵੀ ਪਿਓਰ ਕਾਟਨ ਦਾ ਸੂਟ ਹੈਗਾ। ਇਹ ਕਮੀਜ਼ ਦਾ ਕੱਪੜਾ ਹੈਗਾ, ਦੇਖੋ ਗਾਜਰੀ ਗ੍ਰੇ ਡਿਜੀਟਲ ਪ੍ਰਿੰਟ ਜਿਹਾ ਆ ਜਾਂਦਾਗਾ। ਤੇ ਇਹਦੇ ਨਾਲ ਹੈਗੀ ਆ ਇਸ ਤਰ੍ਹਾਂ ਸਲਵਾਰ, ਸਲਵਾਰ ਵਿੱਚ ਵੀ ਪ੍ਰਿੰਟਿੰਗ ਹੋਈ ਹੋਈ ਹੈ। ਠੀਕ ਹੈ ਜੀ, ਜਿਸ ਤਰ੍ਹਾਂ ਕਮੀਜ਼ ਵਿੱਚ ਪ੍ਰਿੰਟ ਆ ਉਸੇ ਤਰ੍ਹਾਂ ਸਲਵਾਰ ਵਿੱਚ ਪ੍ਰਿੰਟ। ਦੇਖੋ ਇਹ ਵੀ ਪਿਓਰ ਕਾਟਨ ਦਾ, ਇਹ ਮੈਚਿੰਗ ਆ ਗਿਆ, ਬਹੁਤ ਸੋਹਣਾ ਕੱਪੜਾ ਗਾ ਜੀ। ਦੇਖੋ ਪਿਓਰ ਕਾਟਨ, ਠੀਕ ਹੈ ਜੀ, ਮੈਚਿੰਗ ਸੂਟ ਨੇ ਇਹ, ਡਿਜੀਟਲ ਪ੍ਰਿੰਟ ਆ। ਲਓ ਜੀ, ਗਾਜਰੀ ਪੀਚ ਦਾ ਕਲਰ ਆਗਾ, ਇਹ ਵੀ ਨੌ ਸੌ ਰੁਪਏ ਦਾ ਰਹੂਗਾ ਜੀ। ਤੇ ਇੱਕ ਇਹਦੇ ਵਿੱਚ ਕਲਰ ਹੈਗਾ ਗਾ, ਇਹ ਹੈਗਾ ਜੀ ਪਰਪਲ ਜਿਹਾ, ਪਿੰਕ ਵੀ ਨਹੀਂ, ਪਿੰਕ ਨਹੀਂ ਹੈਗਾ ਗਾ ਇਹ, ਨਾ ਹੀ ਜਾਮਣੀ ਜਿਹਾ ਇਹ ਹੋਰ ਹੀ ਤਰ੍ਹਾਂ ਦਾ ਥੋੜਾ ਜਿਹਾ ਕਲਰ ਹੈਗਾ। ਦੇਖੋ ਇਸ ਤਰ੍ਹਾਂ ਦਾ ਕਲਰ।
ਠੀਕ ਹੈ ਜੀ, ਪ੍ਰਿੰਟਿੰਗ ਵਾਲੀ ਸਲਵਾਰ ਰਹੂਗੀ, ਨਾਲ ਡਿਜੀਟਲ ਪ੍ਰਿੰਟ ਹੋਇਆ ਪਿਆ। ਦੇਖੋ ਜੀ, ਇਹ ਕਮੀਜ਼ ਥੋੜਾ ਜਿਹਾ ਇਸ ਤੋਂ ਡਾਰਕ ਹੈ, ਥੋੜਾ ਜਿਹਾ ਲਾਈਟ ਆ ਰਿਹਾ ਹੈਗਾ। ਇਹ ਵਾਲੀ ਸਲਵਾਰ ਪਿਓਰ ਕਾਟਨ ਆ ਜੀ, ਹੰਡਣ ਵਾਲੇ ਸੂਟ ਨੇ। ਜਿਸ ਤਰ੍ਹਾਂ ਮਰਜ਼ੀ ਤੁਸੀਂ ਇਹਦੇ ਇਹਨਾਂ ਸੂਟਾਂ ਨਾਲ ਜੀ ਜੇ ਤੁਸੀਂ ਟਾਈ ਐਂਡ ਡਾਈ ਦੇ ਦੁਪੱਟਾ ਕਰਵਾਓਗੇ ਤਾਂ ਬਹੁਤ ਸੋਹਣਾ ਸੂਟ ਬਣ ਜੂਗਾ ਤੁਹਾਡਾ। ਲਓ ਜੀ, ਸਕਰੀਨਸ਼ਾਟ ਲੈ ਲਓ। ਨੌ ਸੌ ਰੁਪਏ ਪ੍ਰਾਈਜ਼ ਆ ਜੀ ਸੂਟਾਂ ਦਾ। ਤੇ ਇੱਕ ਆਪਾਂ ਸੂਟ ਤੁਹਾਨੂੰ ਦਿਖਾਉਂਦੇ ਆਂਗੇ। ਲਓ ਜੀ, ਦੇਖੋ ਕਿੰਨਾ ਸੋਹਣਾ ਕਲਰ ਆ, ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ। ਡਿਜ਼ਾਈਨ ਹੀ ਬਹੁਤ ਸੋਹਣਾ ਗਾ, ਬਹੁਤ ਹੀ ਪਿਆਰਾ ਜਿਹਾ। ਦੇਖੋ, ਇਹ ਹੈਗਾ ਕਮੀਜ਼ ਜੀ ਤੇ ਇਹ ਹੈਗੀ ਹੈ ਇਹਦੇ ਵਿੱਚ ਸਲਵਾਰ। ਸੇਮ ਕਮੀਜ਼ ਦੇ ਨਾਲ ਦਾ ਡਿਜ਼ਾਈਨ ਪ੍ਰਿੰਟ ਸਲਵਾਰ 'ਚ ਹੋਇਆ ਹੋਇਆ ਹੈਗਾ। ਦੇਖੋ, ਹਲਕਾ ਹਲਕਾ ਪ੍ਰਿੰਟਿੰਗ ਸਲਵਾਰ, ਇਹ ਇਹਦੇ ਨਾਲ ਇਸ ਤਰ੍ਹਾਂ ਮੈਚਿੰਗ ਰਹੂਗਾ ਜੀ। ਦੇਖੋ, ਆਹ ਵਾਲੀ ਸਲਵਾਰ ਆ, ਇਹ ਵਾਲਾ ਕਮੀਜ਼ ਆ। ਠੀਕ ਹੈ ਜੀ, ਨੌ ਸੌ ਰੁਪਏ ਪ੍ਰਾਈਜ਼ ਹੈ ਇਹਦਾ। ਇਹ ਸੂਟ ਹੱਥੋਂ ਹੱਥੀ ਵਿਕਣ ਵਾਲੇ ਨੇ। ਮੈਨੂੰ ਉਮੀਦ ਹੈ ਮੇਰੀਆਂ ਭੈਣਾਂ ਨੂੰ ਜ਼ਰੂਰ ਪਸੰਦ ਆਉਣਗੇ। ਦੇਖੋ, ਇੱਕ ਇੱਕ ਸੂਟ ਤੁਸੀਂ ਮੰਗਵਾ ਕੇ ਦੇਖੋ। ਨੌ ਸੌ ਰੁਪਏ ਇਹਦਾ ਪ੍ਰਾਈਜ਼ ਆ ਜੀ। ਦੁਪੱਟੇ ਨਹੀਂ ਹੈਗੇ, ਜੇ ਤੁਸੀਂ ਦੁਪੱਟੇ ਲਗਵਾਉਣੇ ਆ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋਗੇ। ਦੁਪੱਟਿਆਂ ਦਾ ਫਿਰ ਚਾਰਜ ਅਲੱਗ ਤੋਂ ਲੱਗ ਜੂਗਾ। ਇਹ ਵਿਦਆਊਟ ਦੁਪੱਟਾ ਨੌ ਸੌ ਰੁਪਏ ਪ੍ਰਾਈਜ਼ ਰਹੂਗਾ। ਕੋਈ ਵੀ ਸ਼ਿਪਿੰਗ ਚਾਰਜ ਤੁਸੀਂ ਅਲੱਗ ਤੋਂ ਨਹੀਂ ਦੇਣਾ ਹੈਗਾਗਾ। ਤੇ ਇੱਕ ਹੈਗਾ ਜੀ ਹੁਣ ਥੋੜਾ ਜਿਹਾ, ਜਿਸ ਤਰ੍ਹਾਂ ਕਈ ਭੈਣਾਂ ਨੂੰ ਹੁੰਦਾ ਨਾ ਵੀ ਆਪਾਂ ਨੂੰ ਥੋੜਾ ਜਿਹਾ ਵੱਡਾ ਪ੍ਰਿੰਟ ਚਾਹੀਦਾ। ਲਓ ਜੀ, ਦੇਖੋ, ਮਲਾਈ ਵਰਗਾ ਕੱਪੜਾ ਪਿਆ ਗਾ, ਬਿਲਕੁਲ ਸੌਫਟ ਸੌਫਟ ਕਾਟਨ ਆ ਗਈ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ ਗੀ। ਸਕਿਨ ਇਹਦਾ ਬੇਸ ਰਹੂਗਾ ਜੀ, ਗਾਜਰੀ ਜੇ ਇਹਦੇ ਵਿੱਚ ਇਸ ਤਰ੍ਹਾਂ ਫਲਾਵਰ ਪ੍ਰਿੰਟ। ਠੀਕ ਹੈ ਜੀ, ਤਮੰਨਾ ਬ੍ਰਾਂਡ ਦਾ ਗਾ ਸੂਟ ਇਹ ਤੇ ਸੌ ਪਰਸੈਂਟ ਕਾਟਨ ਆ ਜੀ। ਠੀਕ ਹੈ ਜੀ, ਸੌ ਪਰਸੈਂਟ ਕਾਟਨ, ਤਮੰਨਾ ਬ੍ਰਾਂਡ ਦੇ ਸੂਟ ਰਹਿਣਗੇ ਇਹ। ਲਓ ਜੀ, ਲਓ ਸਕਰੀਨਸ਼ਾਟ। ਇਹਦੇ ਨਾਲ ਤੁਸੀਂ ਗਾਜਰੀ ਦੁਪੱਟਾ ਰੱਖੋਗੇ, ਬਹੁਤ ਸੋਹਣਾ ਲੱਗੂਗਾ। ਤੇ ਕਲਰ ਇੱਕ ਦੂਜੇ ਤੋਂ ਹਟ ਕੇ ਨੇ। ਲਓ ਜੀ, ਇੱਕ ਕਲਰ ਇਹਦੇ ਵਿੱਚ ਆਹ ਵਾਲਾ, ਬਹੁਤ ਸੌਫਟ ਕਾਟਨ ਆ ਜੀ, ਬਿਲਕੁਲ ਪਿਓਰ ਕਾਟਨ ਆ ਗਈ। ਲਓ ਜੀ, ਦੇਖੋ, ਤਮੰਨਾ ਦਾ ਜੀ ਇਹ ਸੂਟ, ਕੰਪਨੀ ਦੇ ਸੂਟ ਰਹਿਣਗੇ, ਠੀਕ ਹੈ ਜੀ। ਨੌਂ ਸੌ ਰੁਪਏ ਇਹਦਾ ਪ੍ਰਾਈਸ ਰਹੂਗਾ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਇਹ ਸਕਰੀਨਸ਼ਾਟ ਲੈ ਸਕਦੇ ਹੋਗੇ। ਦੇਖੋ, ਆਪਾਂ ਛੋਟੇ ਪ੍ਰਿੰਟ ਵਾਲੇ ਵੀ ਦਿਖਾਤੇ ਤੁਹਾਨੂੰ, ਵੱਡੇ ਪ੍ਰਿੰਟ ਵਾਲੇ ਵੀ ਦਿਖਾਤੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਆਪਣਾ ਸੂਟ ਬੁੱਕ ਕਰ ਸਕਦੇ ਹੋਗੇ। ਤੇ ਕੱਲ੍ਹ ਨੂੰ ਆਪਾਂ ਤੁਹਾਨੂੰ ਹੋਰ ਸੋਹਣੇ ਸੋਹਣੇ ਸੂਟ ਦਿਖਾਵਾਂਗੇ ਜੀ। ਤੁਸੀਂ ਫਟਾਫਟ ਇਹ ਸੂਟ ਸਿਲੈਕਟ ਕਰੋ ਤੇ ਆਪਾਂ ਅੱਗੇ ਤੋਂ ਅੱਗੇ ਤੁਹਾਡੇ ਵਾਸਤੇ ਸੋਹਣੇ ਸੋਹਣੇ ਸੂਟ ਲਿਆਉਂਦੇ ਰਹੀਏ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।